ਖਬਰ ਬਸ ਚੰਦ
ਸੱਚੇ ਪਾਤਸ਼ਾਹ ਉਮੀਦਵਾਰ ਖੜੇ ਹੋਏ ਹਨ। ਸਤਿਗੁਰੂ ਜੀ, ਆਪ ਜੀ ਦਾ ਓਟ ਆਸਰਾ ਲੈਂਦਿਆਂ ਹੋਇਆਂ ਸਾਡੀ ਸਾਰੀ ਹੀ ਸੰਗਤ ਨੇ ਰਲ ਮਿਲ ਕੇ ਸਤਿਗੁਰੂ ਜੀ ਉਹਨਾਂ ਦੇ ਵਾਸਤੇ ਜਿੱਤ ਦੀ ਪ੍ਰਾਪਤੀ ਦੇ ਵਾਸਤੇ ਸੁਖਮਨੀ ਸਾਹਿਬ ਜੀ ਦੇ ਪਾਠ ਜਾਪ ਕਰਵਾਏ ਹਨ। ਸਤਿਗੁਰੂ ਜੀ, ਭਾਰਤੀ ਜਨਤਾ ਪਾਰਟੀ ਦੀ ਜਿੱਤ ਵਾਸਤੇ ਸਾਰੀਆਂ ਸੰਗਤਾਂ ਬੜੇ ਇਕੱਠ ਦੇ ਵਿੱਚ ਆਪ ਜੀ ਦੇ ਦਰਬਾਰ ਦੇ ਵਿੱਚ ਨਤਮਸਤਕ ਹੋਏ ਹਨ। ਸਾਰਿਆਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਜਿੱਤ ਪ੍ਰਾਪਤੀ ਕਰਾਉਣੀ, ਹਰ ਮੈਦਾਨ ਫਤਿਹ ਕਰਨੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਕਿਹਾ ਜਾਂਦਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸੱਚੇ ਦਿਲੋਂ ਅਰਦਾਸ ਕਰਕੇ ਜੋ ਵੀ ਮੰਗੀਏ ਮਿਲ ਜਾਂਦਾ ਹੈ। ਤੇ ਅੱਜ ਹੰਸ ਰਾਜ ਹੰਸ ਲਈ ਸਾਧ ਸੰਗਤ ਦੀ ਹਾਜ਼ਰੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਗ੍ਰੰਥੀ ਸਿੰਘ ਨੇ ਪੂਰੀ ਮਰਿਆਦਾ ਅਨੁਸਾਰ ਜਿੱਤ ਦੀ ਅਰਦਾਸ ਕੀਤੀ। ਮੌਕਾ ਸੀ ਹੰਸ ਰਾਜ ਹੰਸ ਦੇ ਦਫ਼ਤਰ ਦੇ ਉਦਘਾਟਨ ਦਾ, ਜਿੱਥੇ ਪਹਿਲਾਂ ਸੁਖਮਨੀ ਸਾਹਿਬ ਦੇ ਪਾਠ ਹੋਏ, ਫਿਰ ਕੀਰਤਨ, ਫਿਰ ਅਰਦਾਸ ਉਪਰੰਤ ਹੁਕਮਨਾਮਾ ਲਿਆ ਗਿਆ। ਇਹ ਸਾਰੀਆਂ ਧਾਰਮਿਕ ਰਸਮਾਂ ਤੋਂ ਬਾਅਦ ਹੰਸ ਰਾਜ ਹੰਸ ਪੂਰੇ ਹੌਸਲੇ ਤੇ ਉਤਸ਼ਾਹ ਵਿੱਚ ਦਿਖਾਈ ਦਿੱਤੇ। ਪਹਿਲਾਂ ਕਿਸ ਤਰ੍ਹਾਂ ਕੀਤੀ ਗਈ ਜਿੱਤ ਦੀ ਅਰਦਾਸ, ਉਹ ਸੁਣਾਉਂਦੇ ਹਾਂ ਤੇ ਫਿਰ ਇਸ ਅਰਦਾਸ ਮਗਰੋਂ ਉਤਸ਼ਾਹਤ ਹੋਏ ਹੰਸ ਰਾਜ ਹੰਸ ਕੀ ਬੋਲੇ, ਉਹ ਸੁਣਾਂਗੇ। ਹੰਸ ਰਾਜ ਹੰਸ ਦੇ ਵਿਰੋਧ ਵਿੱਚ ਲੱਗ ਰਹੇ ਨਾਅਰੇ, ਕੀਤੇ ਜਾ ਰਹੇ ਘਿਰਾਓ ਤੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਪੂਰੀ ਮਰਿਆਦਾ ਨਾਲ ਕੀਤੀ ਗਈ ਇਹ ਅਰਦਾਸ, ਇਹਨਾਂ ਦੋਨਾਂ ਵਿੱਚੋਂ ਕੀ ਕਬੂਲ ਹੋਇਆ, ਇਹ 4 ਜੂਨ ਨੂੰ ਪਤਾ ਲੱਗੇਗਾ।
ਵਾਹਿਗੁਰੂ ਤੇਰਾ ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਕਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੇ ਓਟ, ਨਿਆਸਿਆਂ ਦੇ ਆਸਰੇ, ਸੱਚੇ ਪਿਤਾ ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਆਦਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਚਰਨਾਂ ਕਮਲਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਜੋੜਨੀਆਂ ਹਨ। ਸਤਿਗੁਰੂ ਸੱਚੇ ਪਾਤਸ਼ਾਹ, ਆਪ ਜੀ ਦੇ ਦਰ ਕਰਦੇ ਪ੍ਰੀਤਵਾਨ ਸ੍ਰੀ ਹੰਸ ਰਾਜ ਹੰਸ ਜੀ ਲੋਕ ਸਭਾ ਦੇ Faridkot ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਉਮੀਦਵਾਰ ਖੜੇ ਹੋਏ ਹਨ। ਸਤਿਗੁਰੂ ਜੀ, ਆਪ ਜੀ ਦਾ ਓਟ ਆਸਰਾ ਲੈਂਦਿਆਂ ਹੋਇਆਂ ਸਾਡੀ ਸਾਰੀ ਹੀ ਸੰਗਤ ਨੇ ਰਲ ਮਿਲ ਕੇ ਸਤਿਗੁਰੂ ਜੀ ਉਹਨਾਂ ਦੇ ਵਾਸਤੇ ਜਿੱਤ ਦੀ ਪ੍ਰਾਪਤੀ ਦੇ ਵਾਸਤੇ ਸੁਖਮਨੀ ਸਾਹਿਬ ਜੀ ਦੇ ਪਾਠ ਜਾਪ ਕਰਵਾਏ ਹਨ। ਸਤਿਗੁਰੂ ਜੀ, ਭਾਰਤੀ ਜਨਤਾ ਪਾਰਟੀ ਦੀ ਜਿੱਤ ਵਾਸਤੇ ਸਾਰੀਆਂ ਸੰਗਤਾਂ ਬੜੇ ਇਕੱਠ ਦੇ ਵਿੱਚ ਆਪ ਜੀ ਦੇ ਦਰਬਾਰ ਦੇ ਵਿੱਚ ਨਤਮਸਤਕ ਹੋਏ ਹਨ। ਸਾਰਿਆਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਜਿੱਤ ਪ੍ਰਾਪਤੀ ਕਰਾਉਣੀ, ਹਰ ਮੈਦਾਨ ਫਤਿਹ ਕਰਨੀ। ਸਤਿਗੁਰੂ ਜੀ, ਇਸ ਵੇਲੇ ਦਫ਼ਤਰ ਦਾ ਉਦਘਾਟਨ ਹੈ, ਜਿਸ ਕਰਕੇ ਸੁਖਮਨੀ ਸਾਹਿਬ ਦੇ ਪਾਠ ਜਾਪ ਹੋਏ ਹਨ।
ਹੰਸ ਜੀ, ਅੱਜ ਜਿੱਤ ਦੀ ਅਰਦਾਸ ਹੋ ਗਈ ਹੈ ਗੁਰੂ ਮਹਾਰਾਜ ਅੱਗੇ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਅੱਜ ਤੋਂ ਬਾਅਦ ਦਾ ਸਫ਼ਰ?
ਤੁਸੀਂ ਆਪ ਹੀ ਕਿਹਾ ਕਿ ਜਿੱਤ ਦੀ ਅਰਦਾਸ ਹੋਈ ਗੁਰੂ ਮਹਾਰਾਜ।
ਬੇਨਤੀ ਹੈ ਵੀ ਪ੍ਰੋਗਰਾਮ ਸ਼ੁਰੂ ਹੈ, 2 ਮਿੰਟ ਸਾਰੇ ਬੈਠਣ ਦੀ ਕਿਰਪਾਲਤਾ ਕਰਨ।
ਗੁਰੂ ਮਹਾਰਾਜ ਜੋ ਉਹਨਾਂ ਦਾ ਹੁਕਮ ਹੋਏਗਾ, ਉਸ ਹੁਕਮ ਨੂੰ ਖਿੜੇ ਮੱਥੇ ਮੰਨਣਾ ਚਾਹੀਦਾ।
ਅੱਜ ਦੀ ਅਰਦਾਸ ਤੋਂ ਬਾਅਦ ਫਰਕ ਲੱਗੂਗਾ?
ਜੇ ਤੁਸੀਂ ਅਰਦਾਸ ਕਰਾਓ, ਮਹਾਰਾਜ ਦੇ ਚਰਨ ਪਵਾਓ, ਸੁਖਮਨੀ ਸਾਹਿਬ ਦਾ ਪਾਠ ਕਰਾਓ, ਫਿਰ ਸਰੈਂਡਰ ਕਰ ਦਿਓ ਕੰਪਲੀਟ, ਤੇ ਫਿਰ ਉਹ ਜੋ ਮਾਲਕ ਨੂੰ ਭਾਵੇ।
ਸਾਰੇ ਸਾਥੀਆਂ ਨੂੰ ਬੇਨਤੀ ਹੈ ਬੈਠਣ ਦੀ ਕਿਰਪਾਲਤਾ ਕਰੋ। ਅਭੀ ਭਾ ਸਾਰੇ ਇੱਥੇ ਵੀ ਭਾ, ਕੁਰਸੀਆਂ ਤੇ ਵੀ ਭਾ।
ਅੱਜ ਤੋਂ ਕਿੰਨਾ ਕੁ ਫਰਕ ਲੱਗੂਗਾ ਮੁਹਿੰਮ ਦੇ ਵਿੱਚ?
ਮੁਹਿੰਮ ਦੇਖ ਲਓ ਕਿ ਡੇ ਬਾਈ ਡੇ ਭਖ ਰਿਹਾ ਕੰਮ।
ਜਿਹੜੇ ਜੈਤੋ ਤੋਂ ਆਏ ਨੇ, ਕਿਸੇ ਨੇ ਨਹੀਂ ਜਾਣਾ ਕਿ।